ਬਹੁਤ ਖਤਰਾ ਸੀ ਜੀ ਇੱਥੇ। ਹੁਣ ਵੀ ਸਹਿਮ ਦਾ ਮਾਹੌਲ ਹੈ ਜੀ। ਬਹੁਤ ਨੁਕਸਾਨ ਕਰਿਆ ਪਿਛਲੇ ਸਾਲ, ਬੋਰਾਂ 'ਚ, ਕੜੋਈਆਂ 'ਚ, ਕੋਠਿਆਂ 'ਚ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਬਰਸਾਤੀ ਪਾਣੀ ਬਹੁਤ ਆਉਂਦਾ ਹੈਗਾ ਜੀ, ਪਿੱਛੇ ਡੈਮ ਦਾ ਆਉਂਦਾ ਜੀ।
ਸਾਲ ਦੋ ਹਜ਼ਾਰ ਤੇਈ ਦਾ ਉਹ ਮੰਜ਼ਰ ਜਦੋਂ ਜ਼ਿਲ੍ਹਾ ਸੰਗਰੂਰ ਦੇ ਨਾਲ ਲੱਗਦੇ ਮੂਣਕ ਦੇ ਪਿੰਡ ਮਕਰੌੜ ਸਾਹਿਬ ਅਤੇ ਫੂਲਦ ਦੀ ਗੱਲ ਕਰ ਲਈਏ ਤਾਂ ਫੂਲਦ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਲੋਕ ਆਪਣੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਦਿਨ ਅਤੇ ਰਾਤ ਕੱਟਣ ਦੇ ਲਈ ਮਜਬੂਰ ਹੋ ਗਏ ਸੀ। ਹੁਣ ਫੇਰ ਕਿਤੇ ਨਾ ਕਿਤੇ ਪਿੰਡ ਦੇ ਜੋ ਲੋਕ ਨੇ ਉਹਨਾਂ ਨੂੰ ਡਰ ਸਤਾਉਣ ਲੱਗ ਪਿਆ। ਦੋ ਹਜ਼ਾਰ ਤੇਈ ਦੀਆਂ ਜੋ ਯਾਦਾਂ ਨੇ ਹੁਣ ਫਿਰ ਚੇਤੇ ਆਉਣ ਲੱਗ ਪਈਆਂ ਨੇ। ਅਸੀਂ ਇਸ ਸਮੇਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਫੂਲਦ ਖੜੇ ਹਾਂ, ਜਿੱਥੋਂ ਦੇ ਲੋਕਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਸੰਤਾਪ ਭੋਗਿਆ ਅਤੇ ਪਿੰਡ ਦੇ ਵਿੱਚ ਪਾਣੀ ਪਾਣੀ ਹੋ ਗਿਆ ਸੀ। ਉਹਨਾਂ ਚੋਂ ਇੱਕ ਯਾਦ ਹਾਲੇ ਵੀ ਪਿੰਡ ਦੇ ਵਿੱਚ ਮੌਜੂਦ ਆ। ਉਸ ਦੇ ਉੱਤੇ ਜੋ ਪਿੰਡ ਵਾਸੀ ਨੇ ਆਪਣਾ ਸਮਾਨ ਜਾਂ ਫਿਰ ਅ, ਡੰਗਰਾਂ ਦੇ ਪੱਠਿਆਂ ਦੀ ਗੱਲ ਕਰ ਲਈਏ ਜਾਂ ਫਿਰ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਇੰਨਾ ਸਫ਼ਰ ਕਰਦੇ ਸੀ। ਆ ਫੂਲਦ ਦੇ ਵਿੱਚ ਤਾਂ ਹਲੇ ਵੀ ਦੋ ਹਜ਼ਾਰ ਤੇਈ ਦੀਆਂ ਯਾਦਾਂ ਨੂੰ ਤਾਜ਼ੀ ਕਰ ਰਹੀ ਆ ਇਹ ਕਿਸ਼ਤੀ। ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ, ਬਾੜ ਆਈ ਹੈ, ਜਦੋਂ ਬੰਨ ਟੁੱਟੇ ਨੇ ਤਾਂ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਇਹਨਾਂ ਕਿਸ਼ਤੀਆਂ ਦੀ ਮਦਦ ਦੇ ਨਾਲ ਉਹਨਾਂ ਵਿਅਕਤੀਆਂ ਨੂੰ ਘਰੋਂ ਬਾਹਰ ਕੱਢਿਆ ਗਿਆ ਸੀ ਜੋ ਕਿਸੇ ਨਾ ਕਿਸੇ ਕਾਰਨ ਪਾਣੀ ਵਿੱਚ ਫਸ ਗਏ ਸੀ। ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਵੇਖਦੇ ਨੇ, ਕਿਉਂਕਿ ਲਗਾਤਾਰ ਘੱਗਰ ਦਾ ਜੋ ਪਾਣੀ ਆ ਉਹ ਲਗਾਤਾਰ ਉਸ ਦਾ ਲੈਵਲ ਵੱਧਦਾ ਜਾ ਰਿਹਾ। ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ?
ਉਹ ਸਿੰਘ ਹੈ ਜੀ ਨੰਬਰਦਾਰ।
ਅ, ਲੰਬੜਦਾਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਅ, ਦੋ ਹਜ਼ਾਰ ਤੇਈ ਦੀ ਅ, ਕਿੰਨਾ ਕੁ ਨੁਕਸਾਨ ਹੋਇਆ ਸੀ ਪਿੰਡ ਦਾ?
ਸਾਰੇ ਹੋ ਗਏ ਜੀ, ਜਿਹਨੇ ਫਿਰ ਸਾਰੇ ਮਰ ਗਏ ਸੀ, ਅੰਦਰ ਬਚੀ ਨਹੀਂ। ਮਕਾਨ ਬੱਚੇ ਪੜਨੇ ਹੋਏ, ਬਾਹਰਲੇ ਮਕਾਨ ਦਾ ਕੱਪ ਗਿਆ, ਹੋਰ ਕੋਈ ਨਹੀਂ ਹੋਇਆ ਹੈ।
ਹੂੰ ਹੂੰ
ਪੂਰੀ ਤਕਲੀਫ ਹੈ ਲੋਕਾਂ ਨੇ, ਬਹੁਤ ਤੰਗੀ ਕੱਟੀ ਹੈ।
ਹੂੰ ਹੂੰ
ਇਹ ਫੱਟੇ ਰਹੇ ਨਹੀਂ, ਨੰਗੇ ਮੁੱਖ ਮਰਨਾ ਅੱਗੇ रहते हैं लोग, फिर खड़े रहे, चलाया काम का।
ਹੂੰ ਹੂੰ ਹੂੰ
दुखी बहुत हुए लोग।
ਹੂੰ ਲੰਬੜਦਾਰ ਸਾਹਿਬ, ਅਸੀਂ ਵੇਖਿਆ ਕਿ ਕਿਸ਼ਤੀ ਹਲੇ ਵੀ ਮੌਜੂਦ ਆ। ਜਦੋਂ ਅ, ਪਾਣੀ ਆਇਆ ਸੀ ਉਸ ਵੇਲੇ ਲੋਕਾਂ ਦੀ ਮਦਦ ਲਈ ਵਰਤੀ ਗਈ ਸੀ।
हाँ, बच्ची है जी, पूरी भर्ती है यार, इस पर काम लिया लोगों ने, आने आने का बहुत फायदा उठा लिया इसका।
ਹੂੰ ਹੂੰ ਹੂੰ
ये भी पड़े सब में, कोई ना खराब नहीं होने देंगे।
ਹੂੰ ਹੂੰ
इंजन पड़ा इसका, सब कुछ तैयार है यार।
ਹੂੰ। ਹੂੰ।
और उससे कोई नहीं कर जाना।
ਕਹਿੰਦੇ ਕਿ ਲੋਕਾਂ ਨੂੰ ਹੁਣ ਵੀ ਡਰ ਸਤਾ ਰਿਹਾ, ਨੀਂਦਾਂ ਉੱਡ ਗਈਆਂ ਨੇ ਜਦੋਂ ਦਾ ਪਤਾ ਲੱਗਾ ਕਿ ਪਾਣੀ ਦਾ ਪੱਧਰ ਵੱਧ ਰਿਹਾ।
तो पानी डर लग गया जी, पहला आ नहीं जाना।
ਹੂੰ
पहला ना पानी डरा रखे लोग भी तो अपना होया लो जे ये पानी ऊंचा बहुत जाएगा जे टूटेगा, क्यों जमीन ते धो लिया ये जगह बन बन ऊपर पानी चढ़ेगा, जमीन से दस फुट ऊपर पानी बह जाएगा, तो नुकसान नहीं करा पिंड में।
ਹੂੰ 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 ਹੂੰ
इतना ऊंचा पानी समझा नहीं है, बहुत ज़्यादा ऊंचा पानी चढ़ेगा।
ਹੂੰ ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਤੇਈ ਦਾ ਜੋ ਮੰਜ਼ਰ ਸੀ ਦੇਖ ਕੇ ਅੱਜ ਵੀ ਡਰ ਲੱਗਦਾ। ਬੇਸ਼ੱਕ ਪ੍ਰਸ਼ਾਸਨ ਦੇ ਵੱਲੋਂ ਕਿਸ਼ਤੀਆਂ ਦੀ ਮਦਦ ਦੇ ਨਾਲ ਲੋਕਾਂ ਨੂੰ ਕੱਢਿਆ ਗਿਆ ਸੀ, ਪਰ ਜੇਕਰ ਗੱਲ ਕਰ ਲਈਏ ਤਾਂ ਦੋ ਹਜ਼ਾਰ ਤੇਈ ਦਾ ਵਾਕਿਆ ਜਦੋਂ ਜ਼ਿਹਨ ਦੇ ਵਿੱਚ ਆਉਂਦਾ ਤਾਂ ਇੰਜ ਲੱਗਦਾ ਕਿ ਉਹ ਵਾਕਿਆ ਫਿਰ ਨਾ ਦੁਹਰਾਇਆ ਜਾਵੇ, ਉਹ ਹਾਲਾਤ ਫਿਰ ਨਾ ਬਣ ਸਕਣ। ਸਰ ਕੀ ਨਾਮ ਹੈ ਬਾਈ?
ਰਣਜੀਤ ਸਿੰਘ।
ਰਣਜੀਤ ਜੀ, ਕਿਸ ਤਰ੍ਹਾਂ ਵੇਖਦੇ ਹੋ ਕਰਕੇ ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ, ਉਹ ਤੋਂ ਪਹਿਲਾਂ ਵੀ ਕਈ ਵਾਰ ਪਾਣੀ ਪਿੰਡ ਦੇ ਵਿੱਚ ਆਇਆ।
आया था जी,
ਹੂੰ
तंग तो करे जी पानी, वही याद आ रही है जी तेई वाली, किते तेई वाला काम ना हो जाए।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਸੀ ਉਸ ਸਮੇਂ ਤੁਹਾਡਾ?
सारी फसल मर गई थी जी, पशुओं खातर चरी थी जी, वह मर गई, बहुत नुकसान हो गया जी।
ਹੂੰ ਹੂੰ ਬਾਈ ਜੀ, ਆਖਿਆ ਜਾਂਦਾ ਕਿ ਫੂਲਦ ਪਿੰਡ ਦੇ ਵਿੱਚ ਜਦੋਂ ਪਾਣੀ ਆਇਆ, ਪਾਣੀ ਦੇ ਨਾਲ ਨਾਲ ਮਗਰਮੱਛ ਵੀ ਆ ਗਿਆ ਸੀ।
मगरमच्छ भी आ गया था जी, अगे अब तक एक क्या जी इसमें तो ये कौन सा तो है पानी है,
ਹੂੰ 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 ਕਿੰਨਾ ਕੁ ਨੁਕਸਾਨ ਹੋ ਗਿਆ ਸੀ ਪਿੰਡ ਦਾ?
बहुत ज्यादा नुकसान हो गया था जी, सारी फसल मर गई जी।
ਹੂੰ ਸਾਰੀ ਫਸਲ ਮਰ ਗਈ ਸੀ, ਕਹਿੰਦੇ ਵੱਡਾ ਨੁਕਸਾਨ ਹੋਇਆ ਸੀ ਪਿੰਡ ਦਾ। ਅਤੇ ਉਹ ਦਿਨ ਚੇਤੇ ਕਰ ਕਰਕੇ ਕਈ ਵਾਰ ਅੱਖਾਂ ਦੇ ਮੂਹਰੇ ਹਨੇਰਾ ਛਾ ਜਾਂਦਾ, ਪਰ ਕਹਿੰਦੇ ਨੇ ਕਿ ਹੁਣ ਵੀ ਡਰ ਲੱਗ ਰਿਹਾ ਕਿ ਦੋ ਹਜ਼ਾਰ ਤੇਈ ਵਾਲਾ ਜੋ ਸੀਨ ਸੀ ਉਹ ਨਾ ਅੱਖਾਂ ਸਾਹਮਣੇ ਆ ਜੇ, ਦੋ ਹਜ਼ਾਰ ਤੇਈ ਦੇ ਵਿੱਚ ਜੋ ਕੁਝ ਵਾਪਰਿਆ ਉਹ ਨਾ ਵਾਪਰ ਜਾਵੇ, ਜਿਸ ਨੂੰ ਲੈ ਕੇ ਜੋ ਫੂਲਦ ਪਿੰਡ ਦੇ ਵਸਨੀਕ ਨੇ ਕਿਤੇ ਨਾ ਕਿਤੇ ਡਰੇ ਤੇ ਸਹਿਮੇ ਹੋਏ ਨਜ਼ਰ ਆਉਂਦੇ ਨੇ। ਹੋਰ ਵੀ ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਾਡੇ ਨਾਲ ਫੂਲਦ ਪਿੰਡ ਦੇ ਵਸਨੀਕ ਹੋਰ ਵੀ ਵੀਰ ਮੌਜੂਦ ਨੇ, ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਨਸੀਬ ਸਿੰਘ ਜੀ।
ਨਸੀਬ, ਕਿਸ ਤਰ੍ਹਾਂ ਵੇਖਦੇ ਹੋ? ਅਸੀਂ ਪਿੱਛੇ ਵੀ ਵੇਖ ਰਹੇ ਹਾਂ ਕਿ ਉਹੀ ਕੀ ਕਹਿੰਦੇ ਘੱਗਰ ਦਰਿਆ ਉਹੀ ਨਾਲੀ ਆ ਜਿੱਥੋਂ ਪਾੜ ਪਿਆ ਸੀ, ਸਾਹਮਣੇ ਉਹ ਪਾੜ ਪਿਆ ਸੀ ਨਾ।
ਸਾਹਮਣੇ ਪੈ ਸੀ ਜੀ।
ਹੂੰ ਹੂੰ
ਹਾਂਜੀ ਹਾਂਜੀ, ਰਾਤ ਨੂੰ ਗਿਆਰਾਂ ਵਜੇ ਪੈ ਗਿਆ ਸੀ ਜੀ।
ਹੂੰ
ਇੱਥੇ ਟੁੱਟ ਕੇ ਇੱਥੇ ਦਸ ਦਸ ਫੁੱਟ ਪਾਣੀ ਹੋ ਗਿਆ ਸੀ ਜੀ।
ਹੂੰ
ਬਹੁਤ ਖਤਰਾ ਸੀ ਜੀ ਇੱਥੇ।
ਹੂੰ
ਹੁਣ ਵੀ ਸਹਿਮ ਦਾ ਮਾਹੌਲ ਹੈ ਜੀ ਕਿ ਕਿਸ ਟਾਈਮ ਟੁੱਟ ਜੇ। ਬੰਨ ਤਕੜਾ ਜ਼ਰੂਰ ਹੈ ਜੀ, ਜੇ ਜ਼ਿਆਦਾ ਪਾਣੀ ਆ ਗਿਆ ਤਾਂ ਫਿਰ ਟੁੱਟ ਹੀ ਜਾਂਦਾ ਜੀ।
ਹੂੰ ਕਹਿੰਦੇ ਕਿ ਦੋ ਹਜ਼ਾਰ ਤੇਈ ਦਾ ਮੰਜ਼ਰ ਯਾਦ ਕਰਕੇ ਅੱਜ ਵੀ ਕਈ ਵਾਰੀ ਨੀਂਦ ਨਹੀਂ ਆਉਂਦੀ।
ਹਾਂ ਜੀ, ਬਿਲਕੁਲ ਸਹੀ ਹੈ ਜੀ, ਕਿਉਂਕਿ ਹਰਾ ਚਾਰਾ ਨਹੀਂ ਰਹਿੰਦਾ ਹੈਗਾ ਜੀ, ਫਸਲ ਤਬਾਹ ਹੁੰਦੀ ਹੈ, ਜਿਹੜੇ ਨੀਵੇਂ ਮਕਾਨ ਨੇ ਉਹਨਾਂ ਨੂੰ ਖਤਰਾ ਹੈਗਾ ਜੀ। ਬਹੁਤ ਨੁਕਸਾਨ ਕਰਿਆ ਪਿਛਲੇ ਸਾਲ, ਬੋਰਾਂ 'ਚ, ਕੜੋਈਆਂ 'ਚ, ਕੋਠਿਆਂ 'ਚ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਨਸੀਬ ਜੀ, ਪੱਕਾ ਹੱਲ ਕਿਉਂ ਨਹੀਂ ਹੁੰਦਾ? ਕਈ ਬਜ਼ੁਰਗਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜਦੋਂ ਦੀ ਸੁਰਤ ਸੰਭਾਲੀ ਆ ਜਾਂ ਸਾਡੇ ਬਾਪ ਦਾਦੇ ਹੁੰਦੇ ਸੀ ਉਹਨਾਂ ਨੇ ਵੀ ਇਹੀ ਕੁਝ ਦੇਖਿਆ, ਅਸੀਂ ਵੀ ਦੇਖ ਰਹੇ, ਹੁਣ ਤੁਸੀਂ ਵੀ ਵੇਖ ਰਹੇ ਹੋ, ਪੱਕਾ ਹੱਲ ਕਿਉਂ ਨਹੀਂ ਹੁੰਦਾ?
ਪੱਕਾ ਦਾ ਜਾਂ ਗੌਰਮੈਂਟ ਕਰਨੀ ਚਾਹੁੰਦਾ ਹੀ ਚ- ਚਾਹਵੇ ਤਾਂ ਹੋ ਜ- ਸਕਦਾ ਜੀ, ਕਿਉਂਕਿ ਪੋਲਿਟਿਕਸ ਹੁੰਦੀ ਹੈ ਜੀ ਇੱਥੇ, ਕਿਉਂਕਿ ਇੱਥੇ ਆਉਂਦੇ ਨੇ ਅਫਸਰ, ਦੇਖ ਕੇ ਚਲੇ ਜਾਂਦੇ ਨੇ ਜੀ। ਆਈ ਸਾਲ ਕਹਿੰਦੇ ਨੇ ਐਤਕੀ ਪੱਕਾ ਕੰਮ ਹੈ, ਪੱਕਾ ਕੰਮ ਹੈ, ਪੱਕਾ ਨਹੀਂ ਹੁੰਦਾ ਹੈਗਾ ਜੀ।
ਲਗਾਤਾਰ ਨਸੀਬ ਜੀ, ਹੁਣ ਦੋ ਤਿੰਨ ਦਿਨਾਂ ਤੋਂ ਲਗਾਤਾਰ ਜੋ ਇਸ ਦਾ ਪਾਣੀ ਦਾ ਪੱਧਰ ਆ ਉਹ ਲਗਾਤਾਰ ਵੱਧਦਾ ਜਾ ਰਿਹਾ। ਉੱਥੋਂ ਹੀ ਭਾਖੜਾ ਨਹਿਰ ਦੀ ਗੱਲ ਕਰ ਲਈ, ਉਹਦਾ ਪਾਣੀ ਰਿਸ ਰਿਸ ਅ, ਚੋਏ ਅ, ਅ, ਘੱਗਰ ਦਰਿਆ ਦੇ ਵਿੱਚ ਪੈ ਰਿਹਾ।
ਹਾਂਜੀ, ਫਿਰ ਖਤਰਾ ਹੋ ਸਕਦਾ ਜੀ। ਭਾਖੜਾ ਭਾਖੜਾ ਦਾ ਪਾਣੀ ਵੀ, ਬਰਸਾਤੀ ਪਾਣੀ ਬਹੁਤ ਆਉਂਦਾ ਹੈਗਾ ਜੀ, ਪਿੱਛੇ ਡੈਮ ਦਾ ਆਉਂਦਾ ਜੀ, ਹੋਰ ਕਈ ਅੰ- ਨਦੀਆਂ ਡਿੱਗਦੀਆਂ ਨੇ, ਉੱਥੋਂ ਉਹਦਾ ਆਉਂਦਾ ਜੀ।
ਹਮ ਪ- ਪਿੱਛੇ ਦੋ ਹਜ਼ਾਰ ਤੇਈ ਦੇ ਵਿੱਚ ਦੇਖਿਆ ਸੀ ਕਿ ਪੰਜਾਬ ਦੇ ਜੋ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹ ਵੀ ਦੌਰਾ ਕਰਨ ਪਹੁੰਚੇ ਸੀ।
ਹਾਂਜੀ ਹਾਂਜੀ, ਪਹੁੰਚੇ ਸੀ ਜੀ।
ਹੱਲ ਹੋਇਆ, ਸਥਾਈ ਹੱਲ ਹੋਇਆ ਕੋਈ?
ਪੱਕਾ ਹੱਲ ਤਾਂ ਨਹੀਂ ਹੋਇਆ ਹੈਗਾ ਜੀ ਕੋਈ। ਨਾ ਜੀ, ਪੱਕਾ ਨਹੀਂ ਹੋਇਆ।
ਕਿ ਇਸੇ ਤਰ੍ਹਾਂ ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ?
ਹਾਂਜੀ ਹਾਂਜੀ ਹਾਂ, ਫਸਲ ਐਂ ਤਬਾਹ ਹੁੰਦੀ ਰਹਿੰਦੀ ਹੈ ਜੀ, ਜਿਆਦਾ ਪਾਣੀ ਆ ਗਿਆ, ਜੇ ਥੋੜਾ ਆ ਗਿਆ ਤਾਂ ਤਾਂ ਬਚਤ ਹੈਗੀ ਹੈ ਜੀ।
ਅ, ਜੀ ਬਿਲਕੁਲ, ਨਸੀਬ ਦਾ ਕਹਿਣਾ ਕਿ ਬਾਪ ਦਾਦਿਆਂ ਨੇ ਵੀ ਅਜਿਹੇ ਮੰਜ਼ਰ ਦੇਖੇ ਨੇ, ਹੁਣ ਅਸੀਂ ਵੀ ਵੇਖ ਰਹੇ ਹਾਂ, ਪਰ ਸਰਕਾਰਾਂ ਦੇ ਵੱਲੋਂ ਕੋਈ ਵੀ ਸਥਾਈ ਹੱਲ ਨਹੀਂ ਕੀਤਾ ਗਿਆ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੱਧੂ, Sanjha tv, ਸੰਗਰੂਰ।